ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਲਈ ਅੱਜ ਬਹੁਤ ਹੀ ਸੌਖਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਇਨ ਲੈ ਕੇ ਆਏ ਹਾਂ। ਇਹ ਵਾਲਾ ਡਿਜ਼ਾਇਨ ਨਾ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। 6-6 ਕੁੰਡਿਆਂ ਦਾ ਡਿਜ਼ਾਇਨ ਹੈ ਇਹ ਵਾਲਾ ਤੇ 6 ਸਲਾਈਆਂ ਦਾ ਹੀ ਡਿਜ਼ਾਇਨ ਆ। ਠੀਕ ਹੈ ਜੀ, ਬੈਕ ਸਾਈਡ ਤੋਂ ਇਹ ਵਾਲਾ ਡਿਜ਼ਾਇਨ ਹੈ ਜਿਹੜਾ ਆਪਣਾ ਇੱਦਾਂ ਬਣਦਾ। ਚਲੋ ਆਪਾਂ ਇਹਦੀ ਸਿਲਾਈ ਪਹਿਲੀ ਸਟਾਰਟ ਕਰਨ ਲੱਗੇ ਹਾਂ। ਪਹਿਲੀ ਸਿਲਾਈ ਹੈਗੀ ਹੈ ਜੀ ਆਪਣੀ ਡਿਜ਼ਾਇਨ ਦੀ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ। ਠੀਕ ਹੈ ਜੀ, ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਪਹਿਲੇ ਕੁੰਡੇ ਨੂੰ ਛੱਡ ਕੇ ਇਹ ਵਾਲੇ 6 ਕੁੰਡੇ ਆਪਣੇ ਵਾਰ-ਵਾਰ ਰਿਪੀਟ ਕਰਨੇ ਨੇ। ਚਾਰ ਕੁੰਡੇ ਆਪਣੇ ਪੁੱਠੇ, ਦੋ ਕੁੰਡੇ ਆਪਣੇ ਸਿੱਧੇ। ਇਹ ਆਪਣੀ ਡਿਜ਼ਾਇਨ ਦੀ ਜੀ ਪਹਿਲੀ ਸਿਲਾਈ ਹੈ। ਧਾਗਾ ਆਪਣੀ ਸਾਈਡ, ਚਾਰ ਕੁੰਡੇ ਪੁੱਠੇ, ਧਾਗਾ ਮਗਲੀ ਸਾਈਡ, ਦੋ ਕੁੰਡੇ ਸਿੱਧੇ, ਫਿਰ ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਾਂ ਪੁੱਠੇ ਬਣਾ ਲਾਂਗੇ, ਇੱਕ ਕੁੰਡਾ ਆਪਣਾ ਸਿੱਧਾ। ਠੀਕ ਹੈ ਜੀ, ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ। ਆਪਾਂ ਆ ਗਏ ਪੁੱਠੀ ਸਾਈਡ ਦੂਜੀ ਸਿਲਾਈ। ਇਹ ਜਿਵੇਂ ਆਪਾਂ ਨੂੰ ਕੁੰਡੇ ਦਿਖਦੇ ਨੇ, ਆਪਾਂ ਉੱਦਾਂ ਹੀ ਪਾਣੇ ਨੇ। ਇੱਕ ਕੁੰਡਾ ਆਪਾਂ ਨੇ ਉਲਟਾ ਬਣਾ ਲੈਣਾ, ਧਾਗਾ ਮਗਲੀ ਸਾਈਡ, ਚਾਰ ਕੁੰਡੇ ਜਿਹੜੇ ਆਪਣੇ ਇੱਧਰ ਪੁੱਠੇ ਬਣਾਏ ਸੀ ਉਹ ਦੂਜੀ ਸਿਲਾਈ 'ਚ ਆਪਾਂ ਨੇ ਸਿੱਧੇ ਬਣਾਉਣੇ ਨੇ। ਠੀਕ ਹੈ ਜੀ, ਚਾਰ ਕੁੰਡੇ ਆਪਣੇ ਸਿੱਧੇ, ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਇੱਧਰ ਪਹਿਲੀ ਸਿਲਾਈ 'ਚ ਜਿਹੜੇ ਸਿੱਧੇ ਬਣਾਏ ਸੀ ਇੱਧਰ ਆਪਾਂ ਨੇ ਪੁੱਠੇ ਬਣਾਉਣੇ ਨੇ। ਦੋ ਕੁੰਡੇ ਪੁੱਠੇ, ਧਾਗਾ ਮਗਲੀ ਸਾਈਡ, ਚਾਰ ਕੁੰਡੇ ਸਿੱਧੇ। ਇਹ ਆਪਣੀ ਦੂਜੀ ਸਿਲਾਈ ਹੈ ਜੀ ਡਿਜ਼ਾਇਨ ਦੀ। ਦੋ ਕੁੰਡੇ ਪੁੱਠੇ, ਧਾਗਾ ਮਗਲੀ ਸਾਈਡ, ਚਾਰ ਕੁੰਡੇ ਆਪਣੇ ਸਿੱਧੇ। ਹਾਂਜੀ, ਦੋ ਸਿਲਾਈਆਂ ਆਪਣੀਆਂ ਬਣ ਗਈਆਂ। ਤੀਜੀ ਸਿਲਾਈ ਆ ਗਈ ਆਪਣੀ ਸਿੱਧੀ ਸਾਈਡ। ਸੇਮ ਆਪਾਂ ਪਹਿਲੀ ਸਿਲਾਈ ਵਾਂਗੂ ਹੀ ਪਾਣੀ ਆ। ਠੀਕ ਹੈ ਜੀ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਆਪਣੇ ਪੁੱਠੇ। ਸੇਮ ਆਪਾਂ ਨੇ ਜਿਵੇਂ ਪਹਿਲਾਂ ਸਿਲਾਈ ਪਾਈ ਆ ਉੱਦਾਂ ਹੀ ਪਾਣੀ ਆਪਾਂ ਨੇ ਤੀਜੀ ਸਿਲਾਈ। ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ, ਫਿਰ ਧਾਗਾ ਆਪਣੀ ਸਾਈਡ, ਚਾਰ ਕੁੰਡੇ ਪੁੱਠੇ, ਧਾਗਾ ਮਗਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ। ਠੀਕ ਹੈ ਜੀ, ਧਾਗਾ ਆਪਣੀ ਸਾਈਡ, ਚਾਰ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ। ਤਿੰਨ ਸਿਲਾਈਆਂ ਆਪਣੀਆਂ ਬਣ ਗਈਆਂ। ਚੌਥੀ ਸਿਲਾਈ ਆ ਗਈ ਆਪਣੀ ਪੁੱਠੀ ਸਾਈਡ। ਇਹ ਵੀ ਆਪਣੇ ਜਿਵੇਂ ਦੂਜਾ ਸਿਲਾਈ ਪਾਈ ਸੀਗੀ, ਸੇਮ ਉੱਦਾਂ ਹੀ ਪਾਣੀ ਆ। ਇੱਕ ਕੁੰਡਾ ਆਪਾਂ ਨੇ ਪੁੱਠਾ, ਧਾਗਾ ਮਗਰਲੀ ਸਾਈਡ, ਚਾਰ ਕੁੰਡੇ ਸਿੱਧੇ। ਸੇਮ ਦੂਜੀ ਸਿਲਾਈ ਵਾਂਗੂ ਆਪਣੀ ਚੌਥੀ ਸਿਲਾਈ ਪਾਣੀ ਹੈ ਜੀ। ਦੋ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਚਾਰ ਕੁੰਡੇ ਸਿੱਧੇ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਦੋ ਕੁੰਡੇ ਆਪਣੇ ਪੁੱਠੇ, ਧਾਗਾ ਮਗਰਲੀ ਸਾਈਡ, ਚਾਰ ਕੁੰਡੇ ਸਿੱਧੇ। ਇਹ ਵਾਲਾ ਕੁੰਡਾ ਆਪਣੇ ਪੁੱਠਾ ਬਣਾ ਲੈਣਾ। ਠੀਕ ਹੈ ਜੀ। ਚਾਰ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ ਡਿਜ਼ਾਇਨ ਦੀਆਂ। ਹੁਣ ਆਪਣੇ ਕੀ ਕਰਨਾ, ਇੱਕ ਕੁੰਡਾ ਆਪਣਾ ਸਿੱਧਾ ਹੀ ਰਹੂਗਾ, ਧਾਗਾ ਆਪਣੀ ਸਾਈਡ। ਹੁਣ ਆਪਣੇ ਚਾਰ ਕੁੰਡੇ ਪੁੱਠੇ ਪਾਏ ਸੀ, ਹੁਣ ਆਪਣੇ ਤਿੰਨ ਪਾਣੇ ਨੇ। ਪੰਜਵੀਂ ਸਿਲਾਈ ਆਪਣੀ ਸਿੱਧੀ ਸਾਈਡ, ਤਿੰਨ ਕੁੰਡੇ ਆਪਣੇ ਪੁੱਠੇ ਬਣਾ ਲੈਣੇ ਨੇ, ਧਾਗਾ ਮਗਰਲੀ ਸਾਈਡ ਕਰਾਂਗੇ, ਇੱਕ ਪੁੱਠਾ ਕੁੰਡਾ, ਇੱਕ ਸਿੱਧਾ ਕੁੰਡਾ। ਠੀਕ ਹੈ ਜੀ। ਇਹਨੂੰ ਇੱਦਾਂ ਮੂਹਰਲੀ ਸਾਈਡ ਤੋਂ ਲੈ ਕੇ ਆਪਾਂ ਦੋ ਦਾ ਇੱਕ ਕੁੰਡਾ ਬਣਾ ਲੈਣਾ। ਠੀਕ ਹੈ ਜੀ। ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਕਰਤਾ, ਇੱਥੇ ਇੱਕ ਕੁੰਡਾ ਆਪਾਂ ਵਧਾ ਲਾਂਗੇ, ਜਾਲੀ ਪਾ ਲਾਂਗੇ। ਇਹ ਕੁੰਡੇ ਨੂੰ ਇੱਦਾਂ ਘੁਮਾ ਕੇ ਸਿੱਧਾ ਕਰ ਲਾਂਗੇ। ਹੁਣ ਇੱਕ ਕੁੰਡਾ ਇਹ, ਇੱਕ ਕੁੰਡਾ ਪੁੱਠਾ। ਬੈਕ ਸਾਈਡ ਤੋਂ ਦੋਹੇ ਕੁੰਡੇ ਲੈਣੇ ਆ, ਦੋਹਾਂ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾ ਲੈਣਾ। ਠੀਕ ਹੈ ਜੀ। ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਣੇ ਪੁੱਠੇ। ਇਹ ਆਪਣੀ ਹੈਗੀ ਜੀ ਪੰਜਵੀਂ ਸਿਲਾਈ ਸਿੱਧੀ ਸਾਈਡ। ਇੱਕ ਕੁੰਡਾ ਆਪਣਾ ਪੁੱਠਾ, ਇੱਕ ਕੁੰਡਾ ਸਿੱਧਾ। ਦੋਹਾਂ ਨੂੰ ਮੂਹਰਲੀ ਸਾਈਡ ਤੋਂ ਲਵਾਂਗੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲੈਣਾ। ਇੱਦਾਂ ਆਪਾਂ ਜਾਲੀ ਪਾ ਲਾਂਗੇ। ਇਹ ਕੁੰਡੇ ਨੂੰ ਘੁਮਾ ਕੇ ਸਿੱਧੇ ਨੂੰ ਇੱਦਾਂ ਸਿੱਧਾ ਕਰ ਲਾਂਗੇ। ਬੈਕ ਸਾਈਡ ਤੋਂ ਦੋਹਾਂ ਕੁੰਡਿਆਂ ਨੂੰ ਆਪਾਂ ਇੱਕ ਕੁੰਡਾ ਕਰ ਦਾਂਗੇ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਆਪਣੇ ਪੁੱਠੇ। ਠੀਕ ਹੈ ਜੀ। ਇੱਕ ਕੁੰਡਾ ਸਿੱਧਾ। ਪੰਜ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਆਪਣੀ, ਇੱਕ ਕੁੰਡਾ ਆਪਣਾ ਪੁੱਠਾ, ਧਾਗਾ ਮਗਰਲੀ ਸਾਈਡ, ਤਿੰਨ ਕੁੰਡੇ ਆਪਣੇ ਸਿੱਧੇ। ਇਹ ਵਾਲਾ ਕੁੰਡਾ ਆਪਾਂ ਨੇ ਪੰਜਵੀਂ ਸਿਲਾਈ 'ਚ ਸਿੱਧਾ ਬਣਾ ਲਿਆ ਸੀ। ਠੀਕ ਹੈ ਜੀ। ਜਿਹੜਾ ਉਲਟਾ ਕੁੰਡਾ ਸੀ ਆਪਣਾ, ਹੁਣ ਆਪਣੇ ਤਿੰਨ ਕੁੰਡੇ ਸਿੱਧੇ ਰਹਿ ਗਏ। ਹੁਣ ਆਪਣੇ ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਇਹ ਆਪਣੇ ਚਾਰ ਕੁੰਡੇ ਪੁੱਠੇ ਹੋ ਜਾਣਗੇ। ਇੱਕ ਕੁੰਡਾ, ਇੱਕ ਆ ਜਾਲੀ ਵਾਲਾ ਕੁੰਡਾ ਇੱਥੋਂ ਬੁਣਨਾ। ਠੀਕ ਹੈ ਜੀ। ਅਤੇ ਇੱਕ ਕੁੰਡਾ ਇਹੀ ਜਾਲੀ ਵਾਲੇ ਕੁੰਡੇ ਨੂੰ ਆਪਣੇ ਦੋ ਵਾਰੀ ਬੁਣਨਾ, ਇੱਕ ਵਾਰੀ ਇੱਥੋਂ ਅਤੇ ਇੱਕ ਕੁੰਡਾ ਆਪਣਾ ਇਹ ਦੋ ਦਾ ਜਿਹੜਾ ਇੱਕ ਕੀਤਾ ਸੀ। ਚਾਰ ਕੁੰਡੇ ਆਪਣੇ ਹੋ ਗਏ। ਪੰਜਵੀਂ ਸਿਲਾਈ 'ਚ ਆਪਣੇ ਇੱਕ ਕੁੰਡਾ ਘੱਟ ਗਿਆ ਸੀ, ਛੇਵੀਂ ਸਿਲਾਈ 'ਚ ਆਪਾਂ ਨੇ ਉਹ ਕੁੰਡਾ ਵਧਾ ਲਿਆ। ਆਪਾਂ ਨੇ ਇੱਕ ਕੁੰਡਾ ਵਧਾਇਆ ਸੀਗਾ ਪੰਜਵੀਂ ਸਿਲਾਈ 'ਚ, ਦੋ ਕੁੰਡੇ ਘਟਾਏ ਸੀ। ਛੇਵੀਂ ਸਿਲਾਈ 'ਚ ਆਪਾਂ ਨੇ ਇੱਕ ਕੁੰਡਾ ਹੋਰ ਵਧਾ ਕੇ ਆਪਣੇ ਕੁੰਡੇ ਪੂਰੇ ਹੋ ਗਏ। ਠੀਕ ਹੈ ਜੀ। ਹੁਣ ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਣੇ ਸਿੱਧੇ ਰਹਿ ਗਏ।
ਧਾਗਾ ਆਪਣੀ ਸਾਈਡ, ਇੱਕ ਕੁੰਡਾ ਆਪਾਂ ਨੇ ਪੁੱਠਾ ਬਣਾ ਲਿਆ। ਆਹ ਜਿਹੜਾ ਆਪਾਂ ਨੇ ਜਾਲੀ ਪਾਈ ਸੀ, ਇਹਨੂੰ ਦੋ ਵਾਰੀ ਬਣਾ ਲੈਣਾ ਕੁੰਡੇ ਨੂੰ। ਇੱਕ ਵਾਰੀ ਆਪਾਂ ਇੱਦਾਂ ਬਣਾ ਲਿਆ, ਇੱਕ ਵਾਰੀ ਆਪਾਂ ਨੇ ਇੱਥੋਂ ਉੱਪਰੋਂ ਬਣਾ ਲੈਣਾ ਇੱਦਾਂ। ਠੀਕ ਹੈ ਜੀ। ਇਹ ਕੁੰਡੇ ਦੇ ਆਪਣੇ ਦੋ ਕੁੰਡੇ ਕਰ ਲਏ, ਇੱਕ ਕੁੰਡਾ ਹੀ ਆਪਣੇ ਚਾਰ ਕੁੰਡੇ ਹੋ ਗਏ। ਧਾਗਾ ਮਗਲੀ ਸਾਈਡ, ਤਿੰਨ ਕੁੰਡੇ ਆਪਣੇ ਸਿੱਧੇ। ਇਹ ਆਪਣੀ ਛੇਵੀਂ ਸਿਲਾਈ ਸੀ। ਛੇਵੀਂ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਗਿਆ। ਦੇਖੋ, ਠੀਕ ਹੈ ਜੀ, ਇਵੇਂ ਬਣੀ ਜਾਂਦਾ ਇਹ ਵਾਲਾ ਡਿਜ਼ਾਈਨ। ਹੁਣ ਉੱਦਾਂ ਹੀ ਆਪਾਂ ਨੇ ਇੱਕ ਕੁੰਡਾ ਆਪਾਂ ਨੇ ਸਿੱਧਾ ਬਣਾ ਲੈਣਾ ਇਹ ਵਾਲਾ, ਚਾਰ ਕੁੰਡੇ ਆਪਾਂ ਪੁੱਠੇ ਬਣਾਵਾਂਗੇ, ਦੋ ਕੁੰਡੇ ਆਪਣੇ ਸਿੱਧੇ, ਚਾਰ ਕੁੰਡੇ ਫੇਰ ਪੁੱਠੇ, ਦੋ ਕੁੰਡੇ ਫੇਰ ਸਿੱਧੇ, ਚਾਰ ਕੁੰਡੇ ਪੁੱਠੇ। ਠੀਕ ਹੈ ਜੀ। ਇੱਦਾਂ ਹੀ ਆਪਣਾ ਦੁਬਾਰਾ ਦੀ ਦੁਬਾਰਾ ਰਿਪੀਟ ਕਰੀ ਜਾਵਾਂਗੇ ਇਹ ਵਾਲੇ ਡਿਜ਼ਾਈਨ ਨੂੰ, ਅਤੇ ਬਣ ਕੇ ਆਪਣਾ ਇਹ ਡਿਜ਼ਾਈਨ ਆ ਇੱਦਾਂ ਬਣੂ। ਬਹੁਤ ਸੋਹਣਾ ਲੱਗਦਾ ਬਣਿਆ ਹੋਇਆ, ਬੈਕ ਸਾਈਡ ਤੋਂ ਇੱਦਾਂ ਲੱਗਦਾ। ਹਾਂਜੀ, ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵਾਲਾ ਡਿਜ਼ਾਈਨ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਅੱਜ ਦੀ ਵੀਡੀਓ ਆਪਣੀ ਇਹ ਸੀਗੀ। ਤੁਹਾਨੂੰ ਆਪਾਂ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।